ਤਖਤ ਬਦਲ ਦਿਆਂਗੇ, ਤਾਜ ਬਦਲ ਦਿਆਂਗੇ, ਲਾਰੇਬਾਜ਼ਾਂ ਦੀ ਸਰਕਾਰ ਬਦਲ ਦਿਆਂਗੇ। ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, 7 ਦਸੰਬਰ, ਲੋਕੇਸ਼ਨ ਹੈਗੀ ਹੈ ਦਿੜਬਾ, ਸੰਗਰੂਰ ਦੇ ਵਿੱਚ, ਡਿਸਟ੍ਰਿਕਟ ਸੰਗਰੂਰ ਦੇ ਵਿੱਚ ਦਿੜਬਾ। ਦਿੜਬੇ ਦੇ ਵਿੱਚ ਰੱਖਿਆ ਜਾ ਰਿਹਾ ਹੈ 7 ਦਸੰਬਰ ਨੂੰ ਬੇਟਾ ਧਰਨਾ। ਧਰਨਾ ਰੱਖਿਆ ਜਾ ਰਿਹਾ ਹੈ ਆਰਟ ਐਂਡ ਕਰਾਫਟ ਯੂਨੀਅਨ ਵੱਲੋਂ। ਮੇਰੇ ਪਿੱਛੇ ਤੁਸੀਂ ਪੂਰਾ ਪੜ੍ਹ ਸਕਦੇ ਹੋ, ਬੇਰੁਜ਼ਗਾਰ PSTET pass art and craft ਸੰਘਰਸ਼ ਯੂਨੀਅਨ ਪੰਜਾਬ ਪਹੁੰਚ ਰਹੇ ਹਨ 7 ਦਸੰਬਰ ਦਿਨ ਐਤਵਾਰ ਨੂੰ ਦਿੜਬੇ ਦੇ ਵਿੱਚ ਵਿੱਤ ਮੰਤਰੀ ਨੇ ਜਿਹੜੇ ਆਪਣੇ, ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਸ਼ਹਿਰ ਦੇ ਵਿੱਚ ਧਰਨਾ ਲਗਾਉਣ ਜਾ ਰਹੇ ਨੇ। ਕਿਉਂ ਲਗਾਉਣ ਜਾ ਰਹੇ ਨੇ? ਜਿਹੜੀ PSTET pass art and craft ਸੰਘਰਸ਼ ਯੂਨੀਅਨ ਹੈ, ਉਹ ਚਾਹੁੰਦੀ ਹੈ ਕਿ ਜਿਹੜੀ ਆਰਟ ਐਂਡ ਕਰਾਫਟ ਦੀਆਂ ਸਾਡੇ ਕੋਲੇ 250 ਪੋਸਟਾਂ ਆਈਆਂ ਸੀਗੀਆਂ, ਉਹਨਾਂ ਦੇ ਜਿਹੜੇ ਰੂਲਸ ਨੇ ਉਹਨਾਂ ਨੂੰ ਅਸੀਂ ਸਹੀ ਤਰੀਕੇ ਦੇ ਨਾਲ ਆਪਦੇ ਅਕੋਰਡਿੰਗ ਅਮੈਂਡ ਕਰ ਸਕੀਏ, ਆਪਦੇ ਅਕੋਰਡਿੰਗ ਉਹਨੂੰ ਸੋਧ ਕਰ ਸਕੀਏ। ਤਾਂ ਰੂਲਾਂ ਦੇ ਵਿੱਚ ਸਹੀ ਸੋਧ ਕਰਵਾਉਣ ਵਾਸਤੇ ਮਿੱਤਰੋ, 7 ਦਸੰਬਰ ਐਤਵਾਰ ਨੂੰ ਦਿੜਬੇ ਦੇ ਵਿੱਚ ਫਾਈਨਾਂਸ ਮਿਨਿਸਟਰ ਦੇ ਘਰ ਦੇ ਬਾਹਰ ਜੋ ਹੈ ਕਮੇਟੀ ਵੱਲੋਂ ਧਰਨੇ ਦੀ ਅਪੀਲ ਕੀਤੀ ਜਾ ਰਹੀ ਹੈ। ਸੂਬਾ ਪ੍ਰਧਾਨ ਰਾਕੇਸ਼ ਮਾਨਸਾ ਜੀ ਨੇ, ਜੋ ਸ਼ੁਰੂ ਤੋਂ ਹੀ ਇਸ ਸੰਘਰਸ਼ ਦਾ ਝੰਡਾ ਚੱਕ ਕੇ ਅੱਗੇ ਨੂੰ ਤੁਰ ਰਹੇ ਨੇ, ਅਸੀਂ ਸਾਰੇ ਉਹਨਾਂ ਦੇ ਪਿੱਛੇ ਜੁੜ ਰਹੇ ਹਾਂ। ਠੀਕ ਹੈ ਜੀ, ਉਹਨਾਂ ਦਾ ਨੰਬਰ ਨੋਟ ਕਰ ਲਓ ਦੋਸਤੋ, 9592093260। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਪ੍ਰਧਾਨ ਸਾਹਿਬ ਨਾਲ ਡਾਇਰੈਕਟ ਕਾਲ ਕਰ ਸਕਦੇ ਹੋ। ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਇੱਕ WhatsApp group ਮਿਲੂਗਾ। ਇਸ WhatsApp group ਦੇ ਵਿੱਚ ਬੇਟਾ ਜਿੰਨੇ ਵੀ ਆਰਟ ਐਂਡ ਕਰਾਫਟ ਦੀ ਪੋਸਟਾਂ ਜਿਨ੍ਹਾਂ ਨੇ ਭਰੀਆਂ ਸੀਗੀਆਂ, 250 ਰਿਕਰੂਟਮੈਂਟ ਆਈ ਸੀ, ਜਾਂ ਜੋ ਅੱਗੇ ਰਿਕਰੂਟਮੈਂਟ ਹੋਰ ਆਉਣਗੀਆਂ, ਜਿਹੜੇ ਤਿਆਰੀ ਕਰ ਰਹੇ ਨੇ, ਉਹਨਾਂ ਸਾਰਿਆਂ ਬੱਚਿਆਂ ਵਾਸਤੇ ਇੱਕ ਕਾਮਨ WhatsApp group ਬਣਾਇਆ ਹੋਇਆ ਹੈ। ਉਸ WhatsApp group ਨੂੰ ਜਰੂਰ ਜੁਆਇਨ ਕਰੋ। ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਮਿਲ ਜੂਗਾ, ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਮਿਲ ਜੂਗਾ। ਘਰਾਂ ਚੋਂ ਬੇਟਾ ਨਿਕਲਣਾ ਪੈਣਾ, ਕਿਉਂਕਿ 14 ਦਸੰਬਰ ਨੂੰ ਇੱਕ ਤਾਂ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨਾਂ ਦੀ ਅਨਾਉਂਸਮੈਂਟ ਹੋਈ ਹੈ, ਠੀਕ ਹੈ ਜੀ, ਤੇ 2027 ਦੇ ਇਲੈਕਸ਼ਨ ਵੀ ਸਰਕਾਰ ਦੇ ਬੂਹੇ ਤੇ ਖੜੇ ਨੇ। ਜੇ ਆਪਾਂ ਸਰਕਾਰ ਤੇ ਹੁਣ ਥੋੜਾ ਜਿਹਾ ਪ੍ਰੈਸ਼ਰਾਈਜ਼ ਪਾ ਕੇ ਆਪਦੀ ਰਿਕਰੂਟਮੈਂਟ ਨੂੰ ਜੁਝਾਰੂ ਤਰੀਕੇ ਨਾਲ, ਸੰਘਰਸ਼ੀ ਤਰੀਕੇ ਦੇ ਨਾਲ ਸਿਰੇ ਚਾੜ੍ਹ ਗਏ ਤਾਂ ਚਾੜ੍ਹ ਗਏ, ਨਹੀਂ ਤਾਂ ਫਿਰ ਘਰੇ ਬੈਠੇ ਬੈਠੇ ਉਮਰਾਂ ਹੋ ਜਾਣਗੀਆਂ। ਜਿਸ ਉਮਰ ਦੇ ਵਿੱਚ ਨੌਕਰੀ ਕਰਕੇ ਬੱਚਿਆਂ ਨੂੰ ਪੜ੍ਹਾਉਣਾ ਸੀ, ਉਹ ਉਮਰ ਤਾਂ ਅੱਧੀ ਤੋਂ ਜ਼ਿਆਦਾ ਸਾਡੀ ਨਿਕਲ ਗਈ। ਬਚੀ ਹੋਈ ਚੀਜ਼ ਵਾਸਤੇ ਨਿਕਲੋ ਘਰਾਂ ਤੋਂ ਬਾਹਰ। ਨਾ ਮੈਂ ਨੌਕਰੀ ਲੈਣੀ ਹੈ, ਠੀਕ ਹੈ, ਫਿਰ ਵੀ ਮੈਂ ਤੁਹਾਡੇ ਵਾਸਤੇ ਖੁਦ ਦਿੜਬਾ ਪਹੁੰਚੂਗਾ 7 ਦਸੰਬਰ ਨੂੰ ਪ੍ਰਧਾਨ ਰਾਕੇਸ਼ ਮਾਨਸਾ ਜੀ ਨਾਲ, ਤੇ ਉਹਨਾਂ ਦਾ ਬਹੁਤ ਜਲਦ ਅਸੀਂ ਇੰਟਰਵਿਊ ਵੀ ਲੈਣ ਜਾ ਰਹੇ ਹਾਂ, ਉਹਨਾਂ ਨਾਲ ਇੱਕ ਪੋਡਕਾਸਟ ਕਰਨ ਜਾ ਰਹੇ ਹਾਂ, ਜੋ ਅੱਜ ਤੱਕ ਦੇ ਸਾਰੇ ਸੰਘਰਸ਼ ਬਾਰੇ ਉਹ ਦੱਸਣਗੇ ਤੇ ਆਉਣ ਵਾਲੇ ਆਰਟ ਐਂਡ ਕਰਾਫਟ ਦੇ ਕੈਡਰ ਨੂੰ ਗਾਈਡ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਆਪਦੀ ਰਿਕਰੂਟਮੈਂਟ, ਆਪਦਾ ਕੈਡਰ ਬਚਾਉਣਾ ਹੈ।
Thank you so much.